ਅਸੀਂ ਵੀ ਆਪਣੇ ਧੀਆਂ ਪੁੱਤਰਾਂ ਦੇ ਰਿਸ਼ਤੇ ਕੀਤੇ ਨੇ ਜਾਂ ਕਰਨੇ ਨੇ। ਅਸੀਂ ਇੱਥੇ ਤਾਂ ਦੇਖੋ ਮਹਾਰਾਜ ਨੇ ਪੁੱਤਰ ਵਾਲਿਆਂ ਤੇ ਬੋਝ ਨਹੀਂ ਪਾਇਆ, ਧੀ ਵਾਲੇ ਹੋ ਕੇ ਪੁੱਤਰ ਵਾਲਿਆਂ ਤੇ ਬੋਝ ਨਹੀਂ ਪਾਇਆ ਵੀ ਤੂੰ ਚਿੰਤਾ ਨਾ ਕਰ, ਇਹ ਕਾਰਜ ਹੁਣ ਪਰਮੇਸ਼ਵਰ ਨੇ ਸਵਾਰਨੇ ਆ। ਜਿਨ੍ਹਾਂ ਦੇ ਕਾਰਜ ਵਿੱਚ ਉਹ ਖਲੋ ਜਾਂਦਾ ਨਾ, ਉੱਥੇ ਵਿਘਨ ਕੋਈ ਨਹੀਂ ਪੈਂਦਾ। ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ।
ਆਪ ਖਲੋਇਆ ਆਇਆ ਰਾਮ।
ਜਿੱਥੇ ਉਹ ਆਪ ਖਲੋ ਜਾਏ ਉੱਥੇ ਕੋਈ ਵਿਘਨ ਪੈ ਹੀ ਨਹੀਂ ਸਕਦਾ। ਹੁਣ ਮਹਾਰਾਜ ਵਾਲੇ ਧੀ ਵਾਲੇ ਹੋ ਕੇ ਪੁੱਤਰ ਤੇ ਬੋਝ ਨਹੀਂ ਪਾਉਂਦੇ, ਤੇ ਧਿਆਨ ਰੱਖਿਓ ਅਸੀਂ ਪੁੱਤਰਾਂ ਵਾਲੇ ਹੋ ਕੇ ਧੀਆਂ ਤੇ ਬੜਾ ਬੋਝ ਪਾ ਦਿੰਦੇ ਹਾਂ। ਅਸੀਂ ਇੱਕ ਸ਼ਰਤ ਰੱਖ ਦਿੰਦੇ ਹਾਂ ਵੀ ਅਸੀਂ ਲੈਣਾ ਕੁਛ ਵੀ ਨਹੀਂ। ਇਹ ਹੁੰਦਾ ਹੈ ਸਮਾਜ ਵਿੱਚ, ਅਸੀਂ ਤਾਂ ਕੁਛ ਵੀ ਨਹੀਂ ਲੈਣਾ ਜੀ, ਤੁਸੀਂ ਨਾ ਸਾਨੂੰ ਕੁਝ ਦਿਓ ਨਾ ਅਸੀਂ ਤੁਹਾਡੇ ਕੋਲ ਕੁਝ ਮੰਗਦੇ ਹਾਂ। ਹਾਂ ਤੁਸੀਂ ਇੱਦਾਂ ਕਰਿਓ, ਰੋਟੀ ਵਧੀਆ ਕਰ ਦਿਓ, ਤੁਸੀਂ ਜਿਹੜਾ ਰੋਟੀ ਹੈ ਨਾ ਇਹ ਵਧੀਆ ਕਰ ਦਿਓ, ਤੇ ਜਿਹੜੀ ਬਰਾਤ ਆਉਣੀ ਉਹਦਾ ਸਵਾਗਤ ਵਧੀਆ, ਤੇ ਰਹਿ ਕੀ ਗਿਆ ਫਿਰ? ਮਿਲਣੀਆਂ ਤੇ ਅਸੀਂ ਇੰਨੀਆਂ ਲਿਖਾ ਦਿੰਦੇ ਹਾਂ, ਉਹ ਰਹਿੰਦ ਖੂੰਹਦ ਸਾਰੀ ਉੱਥੇ ਖਤਮ ਕਰ ਦਿੰਦੇ ਹਾਂ ਵੀ ਇਹ ਸਾਡਾ ਮਾਮਾ ਵੀ ਹੈ, ਫੁੱਫੜ ਵੀ ਹੈ, ਤਾਇਆ ਵੀ ਹੈ, ਚਾਚਾ ਵੀ ਹੈ, ਸਾਰੀਆਂ ਮਿਲਣੀਆਂ ਅਸੀਂ ਲਿਆ ਕੇ ਦਸ ਬਾਰਾਂ ਲਿਖਾਤੀਆਂ। ਹਰ ਇੱਕ ਨੂੰ ਮੁੰਦਰੀ ਵੀ ਪੈਣੀ ਚਾਹੀਦੀ ਹੈ, ਹਰ ਇੱਕ ਨੂੰ ਤੁਸੀਂ ਬਸਤਰ ਵੀ ਜਿਹੜਾ ਉਹ ਵਧੀਆ ਦੇਣਾ। ਉਹ ਉੱਦਾਂ ਕਹਿ ਰਹੇ ਅਸੀਂ ਕੁਝ ਮੰਗਦੇ ਨਹੀਂ, ਅਸੀਂ ਕੁਝ ਲੈਣਾ ਨਹੀਂ ਤੁਹਾਡੇ ਕੋਲੋਂ, ਬਸ ਤੁਸੀਂ ਆਹ ਦੋ ਕੰਮ ਕਰਦੇ ਹੋ, ਮਿਲਣੀ ਦੇ ਵਿੱਚ ਕਮੀ ਕੋਈ ਨਾ ਰਵੇ, ਸਾਡਾ ਰਿਸ਼ਤੇਦਾਰ ਨਾਰਾਜ਼ ਨਾ ਹੋਵੇ, ਤੇ ਰੋਟੀ ਵਿੱਚ ਕਮੀ ਕੋਈ ਨਾ ਹੋਵੇ। ਤੇ ਉਹਨੇ ਤਾਂ ਉੱਥੇ ਵੀ ਸੋਚੀ ਪੈ ਜਾਣਾ ਵੀ ਮੈਂ ਰੋਟੀ ਦਾ ਖਰਚ ਕਿੱਥੋਂ ਕਰਾਂਗਾ, ਮੈਂ ਰੋਟੀ ਦਾ ਖਰਚ ਚਲੋ ਕਰ ਲਾਂਗਾ ਤੇ ਇਹਨੇ ਮਿਲਣੀਆਂ 'ਚ ਜਿਹੜੀਆਂ ਮੁੰਦਰੀਆਂ ਪਾਉਣੀਆਂ ਉਹ ਕਿੱਥੋਂ ਪਾਵਾਂਗਾ। ਅਸੀਂ ਬੋਝ ਤਾਂ ਫਿਰ ਧੀ ਵਾਲੇ ਤੇ ਪਾਤਾ, ਫਿਰ ਕਰਜ਼ ਚੁੱਕਣ ਤੇ ਤਾਂ ਮਜਬੂਰ ਹੋਏਗਾ ਨਾ ਕਿ ਚਲੋ ਜਿੰਨਾ ਮੇਰੇ ਕੋਲੋਂ ਬਣਿਆ ਸਣਿਆ ਮੈਂ ਰੋਟੀ ਲੰਗਰ ਬਣਾ ਦਿਆਂਗਾ, ਪਰ ਜਿਹੜੀ ਮਿਲਣੀ ਇਹਨਾਂ ਨੇ ਕਹਿਤੀ ਉਹ ਕਿੱਥੋਂ? ਫਿਰ ਬੰਦਾ ਸੋਚੀ ਪੈ ਗਿਆ ਵੀ ਹੁਣ ਮੈਂ ਕਰਜ਼ ਕਿੱਥੋਂ ਚੁੱਕਾਂ। ਹੋ ਸਕੇ ਜੇ ਉੱਥੇ ਗੱਲ ਚੱਲੇ ਵੀ ਅਸੀਂ ਪੰਜਾਹ, ਤੇ ਕੋਸ਼ਿਸ਼ ਕਰੋ ਵੀ ਨਹੀਂ ਅਸੀਂ ਤਾਂ ਵੀਹ ਹੀ ਲੈ ਕੇ ਆਉਣੇ ਆ, ਅਸੀਂ ਬੋਝ ਕੋਈ ਨਹੀਂ ਪਾਉਣਾ। ਯਤਨ ਕਰੋ ਵੀ ਅਸੀਂ ਤੇ ਗਿਆਰਾਂ ਹੀ ਬਰਾਤ ਵਿੱਚ ਲੈ ਕੇ ਆਉਣੇ ਆ, ਤੁਸੀਂ ਕੁਛ ਨਹੀਂ ਕਰਨਾ, ਬਸ ਲੰਗਰ ਦੇ ਵਿੱਚ ਜੋ ਵੀ ਬਣਿਆ ਹੋਏਗਾ ਅਸੀਂ ਪਿਆਰ ਨਾਲ ਛਕ ਲਾਂਗੇ। ਪਰ ਇਹ ਗੱਲਾਂ ਹੁੰਦੀਆਂ ਨਹੀਂ, ਕਰਨੀਆਂ ਬੜੀਆਂ ਸੌਖੀਆਂ ਨੇ। ਸਤਿਗੁਰੂ ਕਿਰਪਾ ਕਰਨ, ਅਸੀਂ ਮਾਇਆ ਵੀ ਖੇਡਾਂ ਖੇਡਦੇ ਖੇਡਦੇ ਬਹੁਤ ਦੂਰ ਲੰਘ ਗਏ ਹਾਂ। ਇੱਕ ਦੂਸਰੇ ਦੇ ਨਾਲ ਜਿਹੜਾ ਉਹ ਅਸੀਂ ਦੇਖ ਰਹੇ ਹਾਂ ਵੀ ਫਲਾਣੇ ਦੇ ਵਿਆਹ ਤੇ ਜੇ ਵੀਹ ਸਟਾਲ ਲੱਗੇ ਨੇ ਤੇ ਕੋਸ਼ਿਸ਼ ਮੇਰੀ ਹੋਣੀ ਹੈ ਮੈਂ ਪੱਚੀ ਲਾਉਣੇ ਆ।
ਜੇ ਇਹਦੇ ਪੰਜਾਹ ਲੱਗੇ ਆ ਤੇ ਮੇਰੀ ਕੋਸ਼ਿਸ਼ ਹੋਣੀ ਹੈ ਮੈਂ ਸੱਤਰ ਲਗਾਉਣੇ ਆ, ਭਾਵੇਂ ਕਰਜ਼ ਹੀ ਚੁੱਕਣਾ ਪਵੇ। ਇਹ ਦਿਖਾਵਾ ਹੈ, ਅਸੀਂ ਇਸ ਦਿਖਾਵੇ ਵਿੱਚ ਨਾ ਪਈਏ। ਦੋਵੇਂ ਪਰਿਵਾਰ ਆਪਸ ਵਿੱਚ ਬੈਠ ਕੇ ਇੱਕ ਦੂਜੇ ਨਾਲ ਸਹਿਮਤ ਹੋ ਕੇ ਤੇ ਸਾਦਾ ਜਿਹਾ ਵਿਆਹ ਕਰ ਲਈਏ, ਜਿਹਦੇ ਨਾਲ ਸਾਡਾ ਧੀ ਵੀ ਖੁਸ਼ ਤੇ ਪੁੱਤਰ ਵੀ ਖੁਸ਼ ਰਵੇ, ਜਾਂ ਦੋਵੇਂ ਪਰਿਵਾਰਾਂ ਵਿੱਚ ਪਿਆਰ ਬਣਿਆ ਰਵੇ ਸਤਿਗੁਰੂ ਮਹਾਰਾਜ ਦੀ ਹਜ਼ੂਰੀ 'ਚ। ਹੁਣ ਤਾਂ ਵੈਸੇ ਖੇਡ ਹੀ ਉਲਟ ਹੋ ਗਈ ਹੈ, ਇਹ ਹੀ ਨਹੀਂ ਪਤਾ ਲੱਗਦਾ ਵੀ ਇੱਥੇ ਵਿਆਹ ਹੋ ਰਿਹਾ ਕਿ ਭੋਗ ਪੈ ਰਿਹਾ, ਕਿਉਂਕਿ ਭੋਗ ਤੇ ਵੀ ਸਾਰਾ ਕੁਝ ਉਹੀ ਕੁਝ ਚੱਲ ਰਿਹਾ ਹੁੰਦਾ ਤੇ ਵਿਆਹ ਤੇ ਵੀ ਉਹੀ ਕੁਝ ਚੱਲਦਾ ਹੁੰਦਾ ਹੈ। ਸ਼ਾਇਦ ਤੁਹਾਡੇ ਨਾਲ ਸਾਂਝ ਪਾਈ ਸੀ ਪਿਛਲੇ ਦਿਨੀ ਕਿ ਇੱਕ ਅਸਥਾਨ ਦੇ ਉੱਤੇ ਦੋ ਅਸਥਾਨ ਨੇ, ਇੱਕ ਥੱਲੇ ਤੇ ਇੱਕ ਉੱਪਰ। ਉੱਪਰ ਭੋਗ ਪੈਣਾ ਸੀ ਅੰਤਮ ਅਰਦਾਸ ਤੇ ਥੱਲੇ ਆਨੰਦ ਕਾਰਜ ਹੋਣਾ ਸੀ। ਦੋਵਾਂ ਦੇ ਹਾਲ ਵਿੱਚ ਲੰਗਰ ਚੱਲਦਾ ਹੈ ਤੇ ਉਧਰ ਜਿਹੜੇ ਵਿਆਹ ਵਾਲੇ ਆਏ ਹੋਏ ਨੇ ਉਹ ਭੋਗ ਦੀ ਰੋਟੀ ਖਾਂਦੇ ਪਏ ਆ ਤੇ ਜਿਹੜੇ ਭੋਗ ਤੇ ਆਏ ਸੀ ਉਹ ਵਿਆਹ ਵਾਲੀ ਰੋਟੀ ਖਾਂਦੇ ਪਏ। ਉਹ ਬਾਅਦ ਵਿੱਚ ਹੀ ਪਤਾ ਲੱਗਾ, ਕਹਿਣ ਲੱਗੇ ਤੁਸੀਂ ਕਿੱਥੇ? ਉਹ ਕਹਿੰਦੇ ਤੁਸੀਂ ਕਿੱਥੇ? ਕਹਿੰਦੇ ਅਸੀਂ ਤੇ ਵਿਆਹ ਤੇ ਆਏ ਸੀ। ਕਹਿੰਦੇ ਭੋਗ ਖਾ ਤੇ ਅਸੀਂ ਭੋਗ ਦੀ ਰੋਟੀ ਰਹੇ ਹਾਂ। ਪਤਾ ਨਹੀਂ ਨਾ ਉੱਥੇ ਵੀ ਉਹੀ ਸਟਾਲ ਲੱਗਾ, ਉੱਥੇ ਵੀ ਉਹੀ ਲੱਗਾ, ਫਰਕ ਹੀ ਕੋਈ ਨਹੀਂ ਰਹਿ ਗਿਆ। ਇਸੇ ਲਈ ਕਿਸੇ ਨੇ ਕਿਹਾ ਸੀ ਕਿ ਸਾਦੇ ਵਿਆਹ ਤੇ ਸਾਦੇ ਭੋਗ, ਨਾ ਕੋਈ ਚਿੰਤਾ ਨਾ ਕੋਈ ਰੋ। ਅੱਧੀਆਂ ਚਿੰਤਾਵਾਂ ਤੇ ਬਿਮਾਰੀਆਂ ਅਸੀਂ ਇਸੇ ਤਰ੍ਹਾਂ ਹੀ ਪਾਲ ਲਈਆਂ, ਕਿਉਂਕਿ ਅਸੀਂ ਨਾ ਸਾਦਾ ਵਿਆਹ ਰੱਖਿਆ ਤੇ ਨਾ ਸਾਦਾ ਭੋਗ ਰੱਖਿਆ। ਯਤਨ ਕਰੀਏ ਜੇ ਅਸੀਂ ਚਿੰਤਾ ਦੀਆਂ ਬਿਮਾ ਇਹ ਚਿੰਤਾ ਦੀ ਬਿਮਾਰੀ ਬੜੀ ਭਿਆਨਕ ਹੈ। ਹਰ ਇੱਕ ਬਿਮਾਰੀ ਦਾ ਇਲਾਜ ਹੋ ਜਾਏਗਾ, ਪਰ ਚਿੰਤਾ ਵਾਲੀ ਬਿਮਾਰੀ ਦਾ ਇਲਾਜ, ਇਹ ਤਾਂ ਇੱਕ ਕੀੜਾ ਹੈ ਜਿਹੜਾ ਲੱਕੜ ਦੇ ਅੰਦਰ ਲੱਗ ਜੇ ਨਾ, ਅੰਦਰੋਂ ਹੀ ਅੰਦਰ ਉਹ ਲੱਕੜ ਨੂੰ ਖੋਖਲਾ ਕਰ ਦਿੰਦਾ ਹੈ। ਇਹ ਚਿੰਤਾ ਵਾਲੀ ਬਿਮਾਰੀ ਵੀ ਐਸੀ ਹੈ, ਇਹ ਬੰਦੇ ਨੂੰ ਅੰਦਰੋਂ ਹੀ ਅੰਦਰੋਂ ਖੋਖਲਾ ਕਰ ਦਿੰਦੀ ਹੈ। ਪਰ ਇਹ ਲਵਾਈ ਕਿਨੇ ਹੈ? ਅਸੀਂ ਆਪ, ਦੁਨੀਆ ਦੀ ਚਮਕ ਦਮਕ ਦਿਖਾਉਣ ਵਾਸਤੇ। ਇਸ ਲਈ ਸਾਦੇ ਵਿਆਹ ਤੇ ਸਾਦੇ ਭੋਗ ਹੋਣ, ਉੱਥੇ ਨਾ ਕੋਈ ਚਿੰਤਾ ਹੋਏਗੀ ਤੇ ਨਾ ਕੋਈ ਉੱਥੇ ਰੋਗ ਲੱਗੇਗਾ।